ਜਬ ਲਗ ਜੋਤ ਕਾਇਆ ਮਹਿ ਵਰਤੇ, ਆਪਾ ਪਸੂ ਨਾ ਬੂਝੇ।
ਇਹ ਵੀ ਪਸ਼ੂ ਹੈ ਕਹਿੰਦੇ, ਜਿੰਨਾ ਚਿਰ ਜੋਤ ਕਾਇਆ ਅਸਲੀ ਹਿਰਦੇ ਵਿੱਚ ਵਰਤਦੀ ਹੈ, ਜਿੰਨਾ ਚਿਰ ਜੋਤ ਇਹਦੇ ਅੰਦਰ ਹਿਰਦੇ 'ਚ ਹੈਗੀ, ਜਗਦੀ ਹੈ, ਇਹਨੂੰ ਵੀ ਆਪਣਾ ਆਪ ਦਾ ਗਿਆਨ ਨਹੀਂ ਹੈ, ਆਪਾ ਸੁਝਦਾ ਨਹੀਂ, ਇਹ ਵੀ ਸਰੀਰ ਨੂੰ ਆਪਣਾ ਆਪਾ ਸਮਝਦਾ। ਸਰੀਰ ਕਰਕੇ ਹੀ ਰਿਸ਼ਤੇ ਨੇ, ਖੂਨ ਦੇ ਰਿਸ਼ਤੇ ਕਹਿੰਦੇ ਨੇ। ਰਿਸ਼ਤੇ ਕਾਹਦੇ ਨੇ? ਖੂਨ ਦੇ, ਸਰੀਰ ਦੇ। ਮਾਂ ਪਿਓ ਦਾ ਰਿਸ਼ਤਾ ਕਾਹਦਾ? ਖੂਨ ਦਾ। ਆਤਮਾ ਦਾ ਰਿਸ਼ਤਾ ਨਹੀਂ ਹੈ, ਖੂਨ ਦੇ ਰਿਸ਼ਤੇ ਕਹਿੰਦੇ ਆ। ਇਹ ਗਿਆਨੀ ਲੋਕ ਵੀ ਮੰਨਦੇ ਨੇ, ਰਿਸ਼ਤੇ ਕਾਹਦੇ ਨੇ? ਖੂਨ ਦੇ। ਆਤਮਾ ਦਾ ਰਿਸ਼ਤਾ ਕੋਈ ਨਹੀਂ ਹੈ ਕਿਸੇ ਨਾਲ। ਗੱਲ ਆਤਮਾ ਦੀ ਕਰੀਏ ਤਾਂ ਰਿਸ਼ਤਾ ਕੋਈ ਨਹੀਂ ਹੈ ਕਿਸੇ ਨਾਲ। ਖੂਨ ਦੇ ਰਿਸ਼ਤੇ ਹੈਗੇ ਨੇ, ਖੂਨ ਤਾਂ ਜੜ੍ਹ ਹੈ। ਬਲੱਡ ਰਿਲੇਸ਼ਨ ਵੀ ਕਹਿੰਦੇ ਆ ਨਾ ਅਸੀਂ। ਬਲੱਡ ਰਿਲੇਸ਼ਨ ਤਾਂ ਬਾਣੀ ਵੀ ਮੰਨਦੀ ਹੈ। ਬਲੱਡ ਤਾਂ ਜੜ੍ਹ ਹੈ, ਇਹਦਾ ਕੀ ਹੈ? ਬਲੱਡ ਨੂੰ ਵੀ ਰੱਖਿਆ ਹੁੰਦਾ ਨੇ ਫਿਰ ਉੱਥੇ ਲੱਕੜੀਆਂ ਤੇ, ਰੱਖ ਨਹੀਂ ਹੁੰਦੇ ਹੱਡਾਂ ਨੂੰ। ਉਹ ਤਾਂ ਹੀ ਕਿਹਾ ਤੈਨੂੰ ਰੱਖ ਦੇਣਗੇ ਵੀ ਬਲੱਡ ਰਿਲੇਸ਼ਨ ਹੈ, ਇਹੀ ਸਮਝਦਾ ਨਾ ਮੇਰਾ ਰਿਸ਼ਤਾ, ਤੈਨੂੰ ਵੀ ਰੱਖਿਆ ਹੋਣਾ ਇਹਨਾਂ ਨੇ, ਆਪਣੇ ਰਿਸ਼ਤੇਦਾਰ ਨੂੰ ਰੱਖਿਆ ਹੋਣਾ ਉੱਥੇ। ਨਹੀਂ, ਆਤਮਾ ਜੋ ਹੈ ਨਹੀਂ ਉਹਦੇ ਚ, ਫਿਰ ਕਾਹਤੇ ਕਿਹਾ? ਤਾਂ ਕਿਹਾ ਬਲੱਡ ਰਿਲੇਸ਼ਨ ਨੂੰ ਅਸੀਂ ਮੰਨਦੇ ਹਾਂ। ਪੰਜਾਬੀ ਲੋਕ ਬਲੱਡ ਰਿਲੇਸ਼ਨ ਹੈ ਵੀ ਸਾਡਾ, ਉਹ ਬਲੱਡ ਨੂੰ ਜਾਲੇ ਆਉਂਦੇ ਨੇ ਚੱਕ ਕੇ, ਕਹਿੰਦੇ ਕੱਢੋ ਇਹਨੂੰ ਘਰੋਂ, ਘਰੋਂ ਕੱਢੋ। ਰਿਲੇਸ਼ਨ ਸੀਗਾ, ਉਹਨੂੰ ਤਾਂ ਰੱਖ ਲੈਂਦੇ। ਆਤਮਾ ਤਾਂ ਨਹੀਂ ਸੀ, ਚਲੋ ਇਹਨੂੰ ਤਾਂ ਰੱਖ ਲੈਂਦੇ। ਇਹਦੀ ਕਹਿੰਦੇ ਫੋਟੋ ਹੀ ਬਥੇਰੀ ਹੈ, ਚਲੋ ਹੁਣ ਫੋਟੋ ਰੱਖ ਲੈਂਦੇ, ਇਹਦੀ ਫੋਟੋ ਨਾਲ ਸਾਰ ਲਾਂਗੇ।
ਜਬ ਲਗ ਜੋਤ ਕਾਇਆ ਮਹਿ ਵਰਤੇ, ਆਪਾ ਪਸੂ ਨਾ ਬੂਝੇ, ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੇ।
ਲਾਲਚ ਕਾਹਦਾ ਵੀ ਹੋਰ ਥੋੜ੍ਹਾ ਬਹੁਤਾ ਜੀਵਨ ਜਿੰਨਾ ਕੁ ਜਿਉਂ ਲੈ ਲਾ, ਯਾਨੀ ਹਰ ਵਕਤ ਜਿਉਣ ਦਾ ਲਾਲਚ ਲੱਗਿਆ ਹੋਇਆ। ਲਾਲਚ ਕਰੇ ਜੀਵਨ ਪਦ ਕਾਰਨ, ਇਹ ਲਾਲਚ ਮਰਨਾ ਨਹੀਂ ਚਾਹੁੰਦਾ।
ਲੋਚਨ ਕਛੂ ਨਾ ਸੂਝੇ।
ਅੱਖਾਂ ਨੂੰ ਦੀਂਹਦਾ, ਅੰਦਰਲੀ ਅੱਖ ਖੁੱਲ੍ਹੀ ਕੋਈ ਨਹੀਂ, ਸਮਝ ਹੈ ਕੋਈ ਨਹੀਂ। ਲੋਚਨ ਸਮਝ ਨੂੰ ਕਹਿੰਦੇ ਨੇ। ਸਮਝ ਕੋਈ ਨਹੀਂ ਮੈਂ ਕੀ ਹਾਂ, ਤੈਂ ਕਿਤੇ ਮਰਨਾ, ਤੈਂ ਤਾਂ ਨਹੀਂ ਮਰਨਾ ਹੈ। ਅਸਲ 'ਚ ਸਰੀਰ ਦੀ ਸੰਗਤ ਚ ਆਉਂਦਾ, ਬਸ ਸਰੀਰ ਦੀ ਸੰਗਤ ਕਰਕੇ ਦੁਨੀਆ ਨਾਲ ਜੁੜਿਆ ਹੋਇਆ। ਇਹਨੂੰ ਪਤਾ ਅੱਖਾਂ ਨਾ ਰਹੀਆਂ, ਮੈਨੂੰ ਦੁਨੀਆ ਦਿਖਣੀ ਨਹੀਂ। ਸਰੀਰ ਨਾ ਰਿਹਾ ਤਾਂ ਬੋਲ ਹੋਣਾ ਨਹੀਂ, ਗੱਲਬਾਤ ਨਹੀਂ ਹੋਣੀ ਕਿਸੇ ਨਾਲ। ਆਹ ਗੱਲ ਸਰੀਰ ਦੀ ਸੰਗਤ ਤਾਂ ਚਾਹੁੰਦਾ। ਲੋਚਨ ਕਛੂ ਨਾ ਸੂਝੈ।
ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ।
ਕਬੀਰ ਕਹਿੰਦਾ ਹੈ, ਪ੍ਰਾਣੀ ਮਨ ਦੇ ਭਰਮ ਛੱਡ ਦੇ, ਛੋਡੋ ਮਨ ਕੇ ਭਰਮਾ।
ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਨਾ।
ਇਸ ਕਰਕੇ ਤੁਸੀਂ ਕੱਲਾ ਨਾਮ ਹੀ ਜਪੋ, ਹੋਰ ਕੁਝ ਕਰੋ ਹੀ ਨਾ। ਕੇਵਲ ਨਾਮ ਜਪੋ ਰੇ ਪ੍ਰਾਣੀ,
ਪਰੋ ਏਕ ਕੀ ਸਰਨਾ।
ਪਰੋ ਏਕ ਕੀ ਸ਼ਰਨ। ਬਸ ਇੱਕ ਦੀ ਸ਼ਰਨ ਪੈ ਜਾਓ ਜਿਹੜਾ ਅੰਦਰ ਹੈ ਤੁਹਾਡੇ, ਬਾਹਰ ਕਿਸੇ ਦੀ ਸ਼ਰਨ ਨਾ ਪਿਓ। ਜਿਹੜਾ ਅੰਦਰ ਹੈ ਨਾ ਤੁਹਾਡੇ ਅੰਤਰਾਤਮਾ, ਇਹਦੀ ਸ਼ਰਨ, ਇਹਦੇ ਨਾਲ ਜੁੜ ਜਾਓ, ਬਾਹਰ ਨਹੀਂ ਕਿਸੇ ਦੀ ਸੁਣਿਓ ਹੀ ਨਾ, ਮੰਨਿਓ ਹੀ ਨਾ, ਲੋੜ ਹੀ ਨਹੀਂ ਮੰਨਣ। ਜਿਹੜਾ ਇੱਕ ਨਾਲ ਜੁੜੇ ਉਹਦੀ ਸੁਣ ਲਿਓ, ਜਿਹੜਾ ਇੱਕ ਨਾਲ ਰਿਸ਼ਤਾ ਹੋਰ ਪੱਕਾ ਕਰੇ ਤੁਹਾਡਾ, ਉਹਦੀ ਤਾਂ ਲਿਓ ਸੁਣ ਚਾਹੇ। ਇੱਕ ਵਾਰ ਹੀ ਹੋਰ ਡੂੰਘਾ ਗਿਆਨ ਕਰਾਵੇ, ਉਹਦੀ ਭਾਵੇਂ ਸੁਣ ਲਿਓ, ਪਰ ਜਿਹੜਾ ਆਪਣੇ ਨਾਲ ਜੋੜੇ ਉਹਦੀ ਨਾ ਸੁਣਿਓ। ਜਿਹੜਾ ਅੰਦਰੋਂ ਤੋੜ ਕੇ ਆਪਣੇ ਨਾਲ